ਤਾਂ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ, ਪਰ ਦੂਜੇ ਪਾਸੇ ਹੁਣ ਪੀਆਰਟੀਸੀ ਤੇ ਪਨ ਬੱਸਾਂ ਵਾਲੇ ਵੀ ਮੋਰਚਾ ਖੋਲ੍ਹਣ ਦਾ ਐਲਾਨ ਕਰ ਚੁੱਕੇ ਨੇ। ਆਖਰ ਕਿਉਂ ਪੀਆਰਟੀਸੀ ਤੇ ਪਨ ਬੱਸ ਮੁਲਾਜ਼ਮ ਇੰਨੇ ਜ਼ਿਆਦਾ ਪਰੇਸ਼ਾਨ ਨੇ ਕਿ ਉਹ ਹੁਣ ਅੱਕ ਕੇ ਧਰਨਾ ਲਗਾਉਣ ਦਾ ਐਲਾਨ ਕਰ ਚੁੱਕੇ ਨੇ? ਤਾਂ ਦਰਅਸਲ ਪੰਜਾਬ ਸਰਕਾਰ ਦੇ ਨਾਲ ਕੱਚੇ ਕਾਮਿਆਂ ਦੀਆਂ ਕਈ ਵਾਰ ਮੀਟਿੰਗਾਂ ਹੋਈਆਂ, ਪਰ ਉਹਨਾਂ ਨੂੰ ਪੱਕੇ ਕਰਨ ਦੇ ਲਈ ਤੇ ਹੋਰ ਕਈ ਮੰਗਾਂ ਨੂੰ ਮਨਵਾਉਣ ਦੇ ਲਈ ਮੀਟਿੰਗਾਂ ਸਫਲ ਹੋਈਆਂ, ਮੀਟਿੰਗਾਂ ਦੇ ਵਿੱਚ ਭਰੋਸਾ ਵੀ ਮਿਲਿਆ, ਪਰ ਉਹ ਹਲੇ ਤੱਕ ਵੀ ਕੱਚੇ ਮੁਲਾਜ਼ਮ ਜਿਹੜੇ ਨੇ ਉਹ ਪੱਕੇ ਨਹੀਂ ਹੋਏ। ਉਸ ਤੋਂ ਇਲਾਵਾ ਹੋਰ ਕਈ ਮੰਗਾਂ ਨੇ ਜਿਹੜੀਆਂ ਵਿਭਾਗ ਦੇ ਵੱਲੋਂ ਲਾਗੂ ਨਹੀਂ ਕੀਤੀਆਂ ਗਈਆਂ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਤਾਂ ਕਹਿ ਦਿੱਤਾ ਗਿਆ, ਪਰ ਪੀਆਰਟੀਸੀ ਵਿਭਾਗ ਦੇ ਵੱਲੋਂ ਇਹਨਾਂ ਮੁਲਾਜ਼ਮਾਂ ਨੂੰ ਕੋਈ ਰਾਹਤ ਨਹੀਂ ਦਿੱਤੀ, ਜਿਸ ਦੇ ਚੱਲਦਿਆਂ ਹੁਣ 19 ਮਾਰਚ ਨੂੰ ਪਟਿਆਲਾ ਦਾ ਹੈੱਡਕੁਆਰਟਰ ਦੇ ਬਾਹਰ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾਵੇਗਾ। ਪੀਆਰਟੀਸੀ ਪਨ ਬੱਸ ਦੇ ਮੁਲਾਜ਼ਮਾਂ ਦੇ ਵੱਲੋਂ ਇਹ ਵੱਡਾ ਐਲਾਨ ਅੱਜ ਕਰ ਦਿੱਤਾ ਗਿਆ ਤੇ ਨਾਲ ਹੀ 25 ਮਾਰਚ ਨੂੰ ਚੰਡੀਗੜ੍ਹ ਪੀਆਰਟੀਸੀ ਪਨਬੱਸ ਹੈੱਡਕੁਆਰਟਰ ਦੇ ਬਾਹਰ ਰੋਸ ਮੁਜ਼ਾਹਰਾ ਕੀਤਾ ਜਾਵੇਗਾ। ਜੇਕਰ ਤੁਸੀਂ ਵੀ ਸਫ਼ਰ ਕਰਨ ਵਾਲੇ ਹੋ 19 ਤਰੀਕ ਨੂੰ ਜਾਂ 25 ਤਰੀਕ ਨੂੰ, ਉਸ ਤੋਂ ਪਹਿਲਾਂ ਇੱਕ ਖਬਰ ਸੁਣ ਲਓ ਤਾਂ ਕਿ ਤੁਹਾਨੂੰ ਫਿਰ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਪੂਰੀ ਜਾਣਕਾਰੀ 25/11 ਜੋ ਪੀਆਰਟੀਸੀ ਪਨਬੱਸ ਕੰਟਰੈਕਟ ਵਰਕਰ ਯੂਨੀਅਨ ਦੇ ਸੂਬਾ ਪ੍ਰਧਾਨ ਨੇ ਹਰਕੇਸ਼ ਕੁਮਾਰ ਵਿੱਕੀ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਖਰ ਕਿਹੜੀਆਂ ਮੰਗਾਂ ਨੇ, ਕੀ ਵਿਸ਼ਵਾਸਘਾਤ ਕੀਤਾ ਸਰਕਾਰ ਨੇ, ਕਿਉਂ ਅੱਕ ਕੇ ਧਰਨਾ ਲਗਾਉਣ ਨੂੰ ਮਜਬੂਰ ਹੋਏ ਨੇ, ਕਿ ਧਰਨਿਆਂ ਤੋਂ ਬਿਨਾਂ ਕੋਈ ਰਾਹ ਨਹੀਂ ਹੈ? ਪੂਰੀ ਗੱਲਬਾਤ ਤੁਹਾਨੂੰ ਹਰਕੇਸ਼ ਕੁਮਾਰ ਵਿੱਕੀ ਅਤੇ ਹੋਰ ਜਿਹੜੇ ਬੱਸਾਂ ਵਾਲੇ ਵੀਰ ਨੇ ਉਹਨਾਂ ਦੀ ਜ਼ੁਬਾਨੀ ਸੁਣਾਉਣਾ ਹੈ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ।
ਹਾਂਜੀ ਭਾਜੀ, ਕੀ ਨਾਮ ਹੈ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, Punjab Roadways PunBus PRTC contract worker union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਧਰਨਾ ਲਾਇਆ, ਕਿੱਥੇ ਲਾਇਆ, ਕੀ ਕਾਰਨ ਹੈ?
ਇਹ ਧਰਨਾ ਜੀ ਸਾਡਾ ਪੂਰੇ ਪੰਜਾਬ ਦੇ ਵਿੱਚ ਹੈਗਾ। ਲਗਭਗ ਪੀਆਰਟੀਸੀ ਤੇ ਪਨਬੱਸ ਦੇ 27 ਡਿਪੂਆਂ ਦੇ ਉੱਪਰ ਇਹ ਸਾਡਾ ਜਿਹੜਾ ਪ੍ਰੋਟੈਸਟ ਹੈ ਇਹ ਚੱਲ ਰਿਹਾ ਹੈਗਾ। ਇਸ ਦੇ ਵਿੱਚ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇਗੀਆਂ, ਜਿਵੇਂ ਕਿ ਸਾਡੀਆਂ ਪਿਛਲੇ ਸਮੇਂ ਦੇ ਵਿੱਚ ਮੀਟਿੰਗਾਂ ਹੋਈਆਂ ਨੇ ਸਰਕਾਰ ਨਾਲ, ਉੱਚ ਅਧਿਕਾਰੀਆਂ ਨਾਲ, ਜਿਹਦੇ ਵਿੱਚ ਸਾਡੀਆਂ ਮੰਗਾਂ ਮੰਨ ਲਈਆਂ, ਉਹਨਾਂ ਦੇ ਲੈਟਰ ਜਾਰੀ ਹੋ ਗਏ, ਪਰ ਪੀਆਰਟੀਸੀ ਦੇ ਵਿਭਾਗ ਦੇ ਵਿੱਚ ਉਹ ਮੰਗਾਂ ਸਾਡੀਆਂ ਜਿਹੜੀਆਂ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ ਨੇ ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ। ਉਸ ਕਰਕੇ ਅਸੀਂ 19 ਤਰੀਕ ਨੂੰ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਹੈੱਡ ਆਫਿਸ ਵੱਡੀ ਗਿਣਤੀ ਦੇ ਵਿੱਚ ਰੋਡਵੇਜ਼ ਤੇ ਪਨਬੱਸ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਉੱਥੇ ਧਰਨਾ ਲਾਉਣ ਵਾਸਤੇ 19 ਤਰੀਕ ਨੂੰ ਮਜਬੂਰ ਹੋਣਗੇ। ਨਾਲ ਦੀ ਨਾਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਸਾਡੀਆਂ ਜਿਹੜੀਆਂ ਮੀਟਿੰਗਾਂ ਨੇ ਪਿਛਲੇ ਸਮੇਂ 'ਚ ਹੋਈਆਂ ਨੇ ਸਰਕਾਰ ਨਾਲ, ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ, ਉਹਨਾਂ ਨੇ ਸਾਨੂੰ ਵਾਅਦਾ ਕੀਤਾ ਸੀ ਵੀ ਇੱਕ ਮਹੀਨੇ ਦੇ ਵਿੱਚ ਤੁਹਾਡੀ ਜਿਹੜੀ ਪਾਲਿਸੀ ਹੈ ਉਹ ਬਣ ਕੇ ਆ ਜਾਏਗੀ ਤੇ ਤੁਹਾਡੇ ਘਰ ਦੇ ਵਿੱਚ ਰੋਟੀ ਪੱਕਣੀ ਸ਼ੁਰੂ ਹੋ ਜਾਊਗੀ। ਪਰ ਅਸੀਂ ਬੜੇ ਦੁਖੀ ਹਿਰਦੇ ਨਾਲ ਕਹਿੰਦੇ ਆ ਵੀ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਕਿਤੇ ਜਿਹੜਾ ਹਰਾ ਪੈੱਨ ਸੀ, ਉਹ ਕਿਤੇ ਗਵਾਚ ਗਿਆ। ਤੇ ਸਾਡੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸਾਡੇ ਜਿਹੜੇ ਰੁਜ਼ਗਾਰ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਸਾਡੀਆਂ ਜਿਹੜੀਆਂ ਵਾਜਬ ਮੰਗਾਂ ਨੇ, ਜਿਹੜੀ ਪਾਲਿਸੀ ਤੇ ਸਾਡੀ ਤੇ ਮੁੱਖ ਮੰਤਰੀ ਸਾਹਿਬ ਨੇ ਯੈਸ ਕੀਤੀ ਹੈ ਵੀ ਇੱਕ ਮਹੀਨੇ 'ਚ ਬਣਾਉਣੀ ਹੈ, ਲਗਭਗ ਇੱਕ ਸਾਲ ਹੋ ਗਿਆ। ਉਹਦੀਆਂ ਘੱਟੋ ਘੱਟ 5 ਤੋਂ 7 ਸਾਡੀਆਂ ਜਿਹੜੀਆਂ ਪੈਨਲ ਮੀਟਿੰਗਾਂ ਸਮੇਂ-ਸਮੇਂ ਤੇ ਹੋਈਆਂ ਨੇ ਤੇ ਉਹਦੇ ਅਧੀਨ ਵੀ ਸਾਡਾ ਜਿਹੜਾ ਅੱਗੇ ਪ੍ਰੋਟੈਸਟ ਹੈ, 7, 8, 9 ਤਰੀਕ ਦੀ ਸਾਡੀ ਹੜਤਾਲ ਹੈਗੀ। ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਸਾਡੀ ਪਾਲਿਸੀ ਹੈ, ਉਹਨੂੰ ਛੇਤੀ ਤੋਂ ਛੇਤੀ ਲਾਗੂ ਕੀਤਾ ਜਾਵੇ ਤਾਂ ਜੋ ਅਸੀਂ ਇਸ ਦਲਦਲ ਚੋਂ ਬਾਹਰ ਆਈਏ।
ਕਿੰਨੇ ਸਮੇਂ ਲਈ ਬੈਠੋਗੇ ਅੱਜ?
ਅੱਜ ਸਾਡੀ ਜਿਹੜੀ ਇਹ ਗੇਟ ਰੈਲੀ ਹੈ ਜੀ, ਇਹ 10 ਤੋਂ 12 ਹੈਗੀ। ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀ ਹੈ। ਜਿੰਨੇ ਵੀ ਬੱਸ ਸਟੈਂਡ ਨੇ, ਸਾਰੇ ਬੱਸ ਸਟੈਂਡਾਂ ਦੇ ਉੱਪਰ ਇਹ ਜਿਹੜੀ ਗੇਟ ਰੈਲੀ ਹੈ ਪਨ ਬੱਸ ਤੇ ਪੀਆਰਟੀ ਐ ਨਹੀਂ ਭੱਜਣ ਦਿੰਦੇ ਪੁੱਤ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ ਜੀ।
ਕੀ ਕਾਰਨ ਹੈ ਜਿਹੜਾ ਗੇਟ ਰੈਲੀ ਕੀਤੀ ਹੈ?
ਦੇਖੋ ਜੀ, ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਦੀਆਂ ਸਰਕਾਰਾਂ ਤੱਕ ਅਸੀਂ ਲਗਾਤਾਰ ਧਰਨੇ ਮੁਜ਼ਾਹਰੇ ਕਰਦੇ ਆ ਰਹੇ ਹਾਂ ਤੇ ਸਰਕਾਰ ਤੋਂ ਸਾਨੂੰ ਉਮੀਦਾਂ ਸੀ ਵੀ ਨਵੀਂ ਸਰਕਾਰ ਆਈ ਹੈ, ਜਿਹੜੇ ਸਾਡੇ ਰੁਜ਼ਗਾਰ ਨੇ ਪੱਕੇ ਕੀਤੇ ਜਾਣਗੇ, ਪਰ ਸਰਕਾਰ ਦਾ 3 ਸਾਲ ਦਾ ਸਮਾਂ ਬੀਤ ਚੁੱਕਿਆ ਤੇ ਸਾਡੀਆਂ ਮੀਟਿੰਗਾਂ ਵੀ ਮੁੱਖ ਮੰਤਰੀ ਪੰਜਾਬ ਤੱਕ, ਟਰਾਂਸਪੋਰਟ ਮੰਤਰੀ, ਟਰਾਂਸਪੋਰਟ ਸੈਕਟਰੀ ਸਾਹਿਬ ਤੱਕ ਹੋ ਚੁੱਕੀਆਂ ਨੇ ਤੇ ਸਾਡੀ ਜਿਹੜੀ ਪਾਲਿਸੀ ਸੀਗੀ ਜਿਵੇਂ ਪੱਕੇ ਕਰਨ ਦੀ, ਉਹ ਵੱਖਰੇ ਕੈਡਰ ਦੇ ਵਿੱਚ ਬਣਾਉਣ ਨੂੰ ਮਨਜ਼ੂਰੀ ਵੀ ਦਿੱਤੀ ਗਈ ਸੀ, ਪਰ ਉਹ ਲਾਗੂ ਨਹੀਂ ਕੀਤੀ ਜਾ ਰਹੀ। ਸਰਕਾਰ ਵੱਲੋਂ ਜਿਹੜਾ ਸਮਾਂ ਟਪਾਇਆ ਜਾ ਰਿਹਾ, ਸੋ ਉਸ ਦੇ ਰੋਸ ਵਜੋਂ ਜਿਹੜੇ ਅੱਜ ਪੀਆਰਟੀਸੀ ਤੇ ਰੋਡਵੇਜ਼ ਦੇ ਸਮੂਹ ਡਿਪੂਆਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ।
ਤਾਂ ਤੁਸੀਂ ਸੁਣਿਆ, ਪੀਆਰਟੀਸੀ ਪਨਬੱਸ ਦੇ ਮੁਲਾਜ਼ਮਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੀਆਂ ਮੰਗਾਂ ਚਿਰਾਂ ਤੋਂ ਲਟਕਦੀਆਂ ਆ ਰਹੀਆਂ ਨੇ। ਤਾਂ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ਾਇਦ ਹਰਾ ਪੈਨ ਕਿਧਰੇ ਗਵਾਚ ਗਿਆ। ਕਿਹਾ ਸੀ ਕਿ ਹਰਾ ਪੈਨ ਜਿਹੜਾ ਚੱਲੇਗਾ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਦੇ ਲਈ ਚੱਲੇਗਾ, ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਣ ਦੇ ਲਈ ਚੱਲੇਗਾ, ਪਰ ਕਹਿੰਦੇ 3 ਸਾਲ ਹੋ ਚੁੱਕੇ ਨੇ, ਹਰਾ ਪੈਨ ਨਹੀਂ ਲੱਭਿਆ ਕਿਤੇ, ਹਰੇ ਪੈਨ ਦੇ ਉਹ ਸਾਈਨ ਨਹੀਂ ਨਜ਼ਰ ਆ ਰਹੇ, ਜਿਸ ਤੋਂ ਬਾਅਦ ਸਾਡੇ ਘਰਾਂ ਦੇ ਵਿੱਚ ਰੋਟੀ ਪੱਕਦੀ ਹੋ ਜੇ, ਸਾਡੇ ਘਰਾਂ ਦੇ ਜਿਹੜੇ ਚੁੱਲ੍ਹੇ ਠੰਡੇ ਪਏ ਨੇ ਉਹ ਚੁੱਲ੍ਹੇ ਬਲ ਜਾਣ। ਤਾਂ ਆਖਰ ਕਦੋਂ ਤੱਕ ਕਹਿਣੀ ਤੇ ਕਥਨੀ ਦੇ ਵਿੱਚ ਸਰਕਾਰਾਂ ਦੇ ਫਰਕ ਦਿਖਦਾ ਹੋਇਆ ਨਜ਼ਰ ਆਵੇਗਾ, ਇਹ ਦੇਖਣ ਵਾਲੀ ਗੱਲ ਰਹੇਗੀ।